ਪਾ ਦੋ ਪਾਣੀ ਹੋਰ ਪਊ।
ਹੋਰ ਪਾ ਦੋ।
ਬਾਈ ਨਾ ਮਤਰਾਲ ਹੋ ਜੇ।
ਨਹੀਂ ਨਹੀਂ, ਪਾਣੀ ਹੋਰ ਪਊਗਾ।
ਆਟਾ ਹੋਰ ਪਾਵਾਂਗੇ।
ਚੱਲ।
ਪਾਣੀ ਹੋਰ ਪਊ, ਪਾਓ ਜੀ ਪਾਓ।
ਆਟੇ ਤਾਂ ਮੈਂ ਬਥੇਰੇ ਗੁੰਨੇ ਨੇ ਜੀ, ਆਹ ਤਾਂ ਕੁਝ ਹੋਰ ਹੀ ਬਣ ਗਿਆ।
ਲੈ ਵੀ ਮਿੱਤਰੋ, ਵੀਡੀਓ ਨੂੰ ਅੰਤ ਤੱਕ ਦੇਖਿਓ, ਹਾਸੇ ਨਾਲ ਭਰਪੂਰ ਆ ਵੀਡੀਓ ਪੇਸ਼ਕਸ਼।
ਸਿਆਪਾ ਖਾਨਾ ਆ, ਪਾਣੀ ਵੀ ਨਹੀਂ ਪਾਇਆ ਅੱਜ ਗੋਹੇ 'ਚ ਹੈ। ਚੌਧਰ ਚਲਾਉਣ ਜੋਗਰਾ ਹੈ ਟੁੱਟੇ ਹੱਥਾਂ ਵਾਲਾ। ਇੰਨਾ ਕੁ ਤਾਂ ਕਰ ਲੈ, ਇੰਨੀ ਕੁ ਤਾਂ ਮੇਰੀ ਮਦਦ ਕਰ ਦੇ। ਆ ਗੋਹਾ ਤਾਂ ਘੋਲ ਦੇ ਤੂੰ। ਇਹ ਵੀ ਮੇਰੀ ਜਾਨ ਨੂੰ ਕਜੀਆ ਹੋਇਆ ਹੋਇਆ, ਇੱਕ ਟੂਟੀ ਤੋੜ ਰੱਖੀ ਐ, ਇਹ ਵੀ ਨਹੀਂ 10 ਰੁਪਿਆਂ ਦੀ ਲਿਆ ਕੇ ਲਾ ਸਕਦਾ, ਮਾਰੀ ਜੜ ਵਾਲਾ।
ਗੋਹਾ ਕੋਲੀ ਜਾਂਦੀ ਐ, ਆਟੇ ਦਾ ਨਹੀਂ ਸਾਹ ਆਉਂਦਾ। ਦੇਖਾਂ ਇਹਨੂੰ ਵੜਿਆ ਕੇ ਜੇ। ਨਸੀਬ, ਉਹ ਮੈਂ ਤਾਂ ਐਂ ਕਹਿਣਾ, ਤੂੰ ਕਾਹਨੂੰ ਗੱਲ ਗੱਲ ਤੇ ਸਿਰੇ ਜਾਨੀ ਹੁੰਨੀ ਆ? ਲਾ ਦੇ ਚਾਰ ਰੋਟੀਆਂ, ਕਿੱਡੀ ਕੁ ਗੱਲ ਐ।
ਨਾ ਮੈਨੂੰ ਐਂ ਦੱਸ ਹੈ, ਉਹ ਬਹਾਕੜੇ ਤੋਂ ਨਹੀਂ ਲਹਾਈਆਂ ਗਈਆਂ, ਉਹ ਤਾਂ ਮੌਜਾਂ ਨਾਲ ਫਿਰਦੇ ਡਾਕ ਚੌਂਕੀਆਂ ਤੇ। ਮੇਰੇ ਲੈ ਰੱਖੇ ਨੇ ਤੂੰ ਬਦਲੀ ਕਿਉਂ? ਕੀ ਗੱਲ, ਮੈਨੂੰ ਸੁੱਖਿਆ ਹੋਇਆ ਸਾਰੀ ਉਮਰ।
ਉਹ ਫਿਰ ਮੈਂ ਕੀ ਉਹਦੇ ਗਲ ਗੁੱਠਾ ਦੇ ਦਾਂ?
ਮੇਰੇ ਗਲ ਗੁੱਠਾ ਦੇ ਦੇ, ਮੇਰੇ ਗਲ ਗੁੱਠਾ ਦੇ ਦੇ ਮੇਰੇ।
ਗਲ ਗੁੱਠਾ ਤਾਂ ਮੇਰੇ ਆਇਆ ਪਿਆ, ਜਿਹੜਾ ਤੁਹਾਡੇ ਮਗਰ ਮੂਰੇ ਫਿਰਦਾ। ਦੱਸ ਕਿੱਡੀ ਕੁ ਗੱਲ ਆ, ਮੇਰੇ ਸਾਲ ਦੀ ਰੋਟੀ ਨੂੰ ਹੀ ਕਹਿਣਾ, ਹੋਰ ਦੱਸ ਕੀ ਬੇਲ ਨੇ ਬਾਂਹ ਲਿਆਤੀ ਤੇਰੀ ਮੈਂ?
ਮੇਰੀ ਗੱਲ ਸੁਣ ਲੈ, ਮੇਰੀ ਤਾਂ ਬੇਲਣੇ ਬਾਂਹ ਉਦੋਂ ਹੀ ਆ ਗਈ ਜਿੱਦੇ ਤੇ ਪਿੰਡ ਚੋਂ ਬੰਦੇ ਪੁੱਛ ਲਏ। ਮੈਨੂੰ ਪਤਾ ਸੀ ਇਹ ਕਜੀਆ ਮੇਰੀ ਜਾਨ ਨੂੰ ਛਿੜੂਗਾ, ਬਹੂ ਨੂੰ ਤਾਂ ਰੋਟੀਆਂ ਪਕਾਉਣੀਆਂ ਕੋਈ ਨਹੀਂ, ਮੇਰੇ ਮੂਹਰੇ ਸਿਆਪਾ ਕਰੂਗਾ ਆ ਕੇ ਮੇਰੇ ਮੂਹਰੇ ਸਿਆਪਾ।
ਓਏ ਭਈਏ ਮਚਾ ਦਿੰਦੇ ਨੇ, ਪਾੜੇ ਛੱਡ ਦਿੰਦੇ ਨੇ ਡੇਡੇ ਦੁਬਾਰੇ ਫਿਰੀ ਜਾਂਗੀ ਪਾਂਚੇ ਚੱਕੀ ਉੱਥੇ, ਤੈਨੂੰ ਬੜੂ ਲਿਜਾ ਕੇ ਦੁਬਾਰੇ ਲਾ ਦੇਂਗੀ ਡਾਲ।
ਨਾ ਮੈਨੂੰ ਆ ਦੱਸ, ਉਹਨੇ ਦੋ ਜੀਆਂ ਨੂੰ ਫਿਕਰ ਨਹੀਂ, ਤੂੰ ਕੋਈ ਹਿੱਕ ਤੇ ਧਰ ਕੇ ਲੈ ਜਾਏਗਾ, ਨਾਲੇ ਮੈਨੂੰ ਬਦੀਨ ਕਰਦਾ, ਨਾਲੇ ਤੂੰ ਆਪ ਹੁੰਨਾ।
ਓਏ ਬੁਰਾ ਲੱਗਦਾ ਦੇਖਣ ਵਾਲਾ, ਕਹਿੰਦਾ ਮੇਰੇ ਸਾਲੇ ਨਾਲ ਤਾਂ ਕਰਦੇ ਨੇ, ਨਾਲੇ ਆਲਮ ਟੋਲੇ ਕਰੀ ਜਾਂਦੇ ਨੇ।
ਫਿਰ ਮੈਥੋਂ ਨਹੀਂ ਹੁੰਦਾ, ਜਾ ਵਗ ਜਾ। ਤੈਨੂੰ ਰੋਟੀਆਂ ਨੂੰ ਕਹੇ ਪਕਾ ਲੈ, ਜਾ ਕੇ ਪਕਾ ਲੈ। ਮੇਰੇ ਮਗਰ ਮਗਰ ਕਿਉਂ ਫਿਰਦਾ ਹੈ? ਉਹ ਤਾਂ ਤੂੰ ਕਹਿ ਦਿੰਦਾ ਢਾਈ ਰੋਟੀਆਂ ਲਾ ਕੇ ਕਹਿੰਦਾ ਮੰਜੇ ਤੇ ਪਾਈ ਜਾਂਦੀ ਹੈ। ਹੁਣ ਤੂੰ ਦੇਖ ਮੰਜੇ ਤੇ ਪੈ ਜਾ ਲਾ ਕੇ।
ਓਏ ਕਾਦੇ ਪਿੱਛੇ 100 ਹੱਥ ਰੱਸਾ ਕਹਿੰਦੇ ਹੁੰਦੇ ਨੇ, ਸਿਰੇ ਤੇ ਗੰਢ। 30 40 ਸਾਲ ਹੋ ਗਏ, ਹੁਣ ਥਾਈ ਤਾਂ ਰੋਟੀਆਂ ਲਾਹੀ ਜਾਂਦੀਆਂ ਆ। ਹੁਣ ਆਪਦੀ ਹਿੱਠੀ ਕਰਾ ਲੇਂਗੀ ਮੜੀ ਜੀ ਗੱਲ ਪਿੱਛੇ, ਕੱਲ ਨੂੰ ਉਹ ਨੂੰ ਹੀ ਸੁਣਾ ਦੂ ਤੈਨੂੰ।
ਸੁਣਾ ਦੇਣ ਦੇ, ਮੈਨੂੰ ਕਿਹੜਾ ਨੂੰਹ ਦਾ ਡਰ ਮਾਰਦਾ ਹੈ? ਮੈਂ ਤੇਰੇ ਬਹੁਤ ਕੰਮ ਕਰਤੇ।
ਓ ਮੈਂ ਬਹੁਤ ਲੰਬੀਆਂ ਚੌੜੀਆਂ ਸੋਚਦਾ, ਤੂੰ ਚਿਪ ਜਾ, ਚਿਪ ਜਾ ਮਾੜੀ ਮੋਟੀ।
ਹਾਂ, ਮੈਂ ਹੁਣ ਤੱਕ ਝਿਪਕੇ ਹੀ ਵਕਤ ਕੱਢੇ ਤੇ ਨਾ ਝਿਪ ਕੇ ਨੂੰਹ ਨੂੰ ਚਪਿਆ ਕੇ ਦਿਖਾ, ਮੇਰੇ ਅੰਦਰ ਵੀ ਇਹੀ ਰੜਕ ਹੈ। ਅੱਗੇ ਕੱਲੀ ਦੀ ਨਾ ਮੈਂ ਨੀ ਲਾਉਂਦੀ, ਨਾ ਮੈਂ ਨੀ ਲਾਉਂਦੀ।
ਹੁਣ ਲਾਉਂਦੀ ਨਹੀਂ ਰੋਟੀ? ਲਾਉਂਦੀ ਨਹੀਂ? ਭੈਣ ਦੀ ਮਰਾਗਾ, ਜਿੰਨਾ ਚਿਰ 300 ਰੋਟੀ ਨਹੀਂ ਲਾਉਂਦਾ ਮੈਂ ਰਸੋਈ ਚੋਂ ਨਹੀਂ ਨਿਕਲਦਾ। ਮੇਰੇ ਮਾਂ ਕਰਾ ਜੋ ਟੂਕਣਾ ਕੁੱਟੂ ਮੈਂ।
ਤੂੰ ਤਿੰਨੇ ਲਾ ਦੀ।
ਰੋਟੀਆਂ ਦਾ ਮੈਂ ਔਖਾ ਸਖਾਲਾ ਲਾਈ ਲੂੰ, ਪਰਾਂਤ ਨਾਲ ਆਟਾ ਚੀ ਪੀ ਜਾਂਦਾ, ਮੈਨੂੰ ਤੈਨੂੰ ਵੀ ਪਤਾ।
ਹਾਂ,
ਕੋਈ ਗੱਲ ਨਹੀਂ, ਲਾਉਣਾ ਮੈਂ।
ਚਿਪੀ ਜਾਣ ਦੇ, ਹੁਣ ਲੱਗੂ ਪਤਾ ਰੋਟੀਆਂ ਲਾਉਣੀਆਂ ਔਖੀਆਂ ਲੱਗਦੀਆਂ ਨੇ। ਸੜਿਆ ਹੋਇਆ ਮਲੰਗ, ਉਹ ਤਾਂ ਨੂੰਹ ਮਗਰ ਲਾ ਕੇ ਗਾਲਾਂ ਦੇਣ ਲੱਗ ਜਾਂਦਾ, ਆਹ ਨਹੀਂ ਕਰਦੀ, ਬਾਹ ਨਹੀਂ ਕਰਦੀ। ਅੱਜੇ ਪਤਾ ਲੱਗੂ ਤੈਨੂੰ, ਹਾਂ, ਬੇਲੀਆਂ ਦੇ ਜ਼ੋਰ ਦਾ ਕਿਵੇਂ ਰੋਟੀਆਂ ਲੈਂਦੀਆਂ ਹੁੰਦੀਆਂ ਨੇ। ਲਾ ਕੇ ਦਿਖਿਆ।
ਤੁਸੀਂ ਮੂਹਰੇ ਲੱਗੋ, ਆਜੋ।
ਇੰਨਾ ਕੁ ਆਟਾ ਇੱਧਰ ਰੱਖ ਲੈਂਦੇ ਆ, ਆਹ ਪੜੇਥੋਂ ਨੂੰ ਰਹਿ ਜੂ ਇੱਕ ਪਾਸੇ। ਚੱਲ ਬਈ ਥੋੜਾ ਥੋੜਾ ਕਰਕੇ ਗੁੰਨ ਲਾਂਗੇ। ਬਾਲੀ ਵੱਡੀ ਮਰ ਗਿਆ ਨਹੀਂ, ਆਟਾ ਹੋਰ ਪਾ ਲਾਂਗੇ ਜੇ ਘਟ ਗਿਆ।
ਕਿੱਧਰ ਭੱਗ ਗਏ ਸਾਰੀ?
ਲੈ ਨੀ ਮੈਂ ਮਰ ਜਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜਮਾਈ ਭਾਈ ਆ ਗਏ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਲੈ ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋ ਠੀਕ ਹੋ?
ਬੰਦਾ ਰੱਖ ਲਿਆ ਜੀ ਰੋਟੀ? ਨਹੀਂ ਨਹੀਂ, ਇਹ ਤਾਂ
ਸਤਿ ਸ਼੍ਰੀ ਅਕਾਲ ਜੀ।
ਹੋਰ ਬੰਦਾ ਰੱਖ ਲਿਆ ਇਹਨਾਂ ਨੇ।
ਓਹੋ, ਸਤਿ ਸ੍ਰੀ ਅਕਾਲ ਡੈਡੀ ਜੀ।
ਹਾਂ, ਇਹਨੇ ਬੰਦਾ ਰੱਖ ਲਿਆ।
ਮੱਥਾ ਟੇਕਦਾ।
ਹੋਰ ਠੀਕ ਹੋ?
ਹਾਂ ਜੀ।
ਹਾਂ,
ਬੇ ਮੱਥਾ ਟੇਕਣ ਨੂੰ ਕਿਹੜਾ ਇਹ ਮਹਾਰਾਜ ਹੈ? ਹੈ ਚੱਲ ਅੰਦਰ, ਮੈਂ ਤੈਨੂੰ ਦੱਸ ਚਾਹ ਪਾਣੀ ਪਿਆਵਾਂ ਤੁਹਾਨੂੰ।
ਹੋਰ ਮੇਰੇ ਲਵੇ ਨਾ ਬੈਠਣ ਦੇ, ਮੇਰੇ ਚ ਤਾਂ ਮੁਸਕ ਮਾਰਦੇ ਆ ਬਈ, ਮੈਂ ਤਾਂ ਚਟਕਾਈ ਆ, ਅੱਡ ਉੱਡ ਵੜਦਾ ਰਹਿਣਾ।
ਕਿਉਂ ਇਹਦੇ ਮੂੰਹ ਲੱਗਦਾ ਹੈ?
ਹੋਰ
ਤੈਨੂੰ ਪਤਾ ਤਾਂ ਹੈਗਾ ਜਿਹੀ ਜਿਹੀ ਕਰਤੂਤ ਇਹ ਕਰੀ ਜਾਂਦਾ ਹੈ।
ਕਰਤੂਤ ਦਾ ਤੈਂ ਲਾਇਆ ਕਰਨਾ, ਤੁਹਾਨੂੰ ਤਾਂ ਇਹ ਪਈ ਖੜੀਆ ਸਕੈਸ਼ ਦਾ ਪਾਣੀ ਤਾਂ ਨਹੀਂ ਤਾਂ ਮੈਂ ਹੀ ਪਿਆਉਂ ਸੁਨੂਰੀ। ਬਹਿ ਜਾਓ ਭਾਈ।
ਥੰਮ ਲਾ ਰਹੇ ਹੋ ਜੀ?
ਥੰਮ ਕਾਹਨੂੰ ਲਾ ਰਿਹਾ, ਰੋਟੀਆਂ ਲਾ ਰਿਹਾ। ਥੰਮ ਤਾਂ ਆਹ ਲੱਗੀ ਹੋਈ ਆ ਮੈਨੂੰ, ਰੋਟੀਆਂ ਨਹੀਂ ਲਾ ਕੇ ਦਿੱਤੀਆਂ, ਖੇਤ ਲੱਗੇ ਹੋਏ ਨੇ ਜੀਰੀ ਲਾਉਣ ਵਾਲੇ।
ਅੱਛਾ, ਗਲਤ ਗੱਲ ਹੈ ਮੰਮੀ ਜੀ ਇਹ ਤਾਂ ਫਿਰ।
ਹਾਂ, ਕਰੋ ਗੱਲ ਇਹਦੇ ਨਾਲ।
ਵੇ ਵੀਰਾ ਪੁੱਤ ਮੇਰੀ ਗੱਲ ਸੁਣ ਲੈ, ਮੈਂ ਇਹਨੂੰ ਕਿਹਾ ਸੀ ਜੀਰੀ ਦਾ ਸੀਜ਼ਨ ਲੰਘ ਜਾਣ ਦੇ, ਤੂੰ ਫੇਰ ਅੱਖਾਂ ਕਰਾ ਲਈ, ਪਹਿਲਾਂ ਕਰਾ ਕੇ ਬਹਿ ਗਿਆ। ਅੱਛਾ ਜਿਹੜੀ ਡੋਲਾ ਤੇ ਘਰੋਂ ਉਹ ਮੌਜ ਨਾਲ ਭੱਜ ਗਈ, ਫਰਾਰ ਹੋ ਗਈ। ਕਿ ਮੈਨੂੰ ਰੋਟੀਆਂ ਬੰਨੀਆਂ ਹੋਈਆਂ ਨੇ ਪੁੱਤ, ਮੈਂ ਹਾਰ ਗਈ।
ਅੱਖਾਂ ਤੋਂ ਮੈਂ ਔਖਾ, ਮੇਰਾ ਸਾਲਾ ਜੇ ਅੰਨਾ ਹੋ ਜਾਂਦਾ ਮੈਂ ਫੇਰ ਕਿੱਧਰ ਜਾਂਦਾ।
ਹਾਂ
ਨਹੀਂ, ਲਾਡੀ ਕਿੱਧਰ ਗਿਆ ਜੀ?
ਲਾਡੀ ਟੀਮ ਨੂੰ ਲੈ ਕੇ ਫਰਾਰ, ਤੈਨੂੰ ਪਤਾ ਤਾਂ ਹੈਗਾ।
ਲਾਡੀ ਤਾਂ ਲੈ ਕੇ ਵਗ ਗਿਆ ਬਾਈ, ਤੀਮੜੀ ਜੀ ਲੈ ਗਿਆ ਉਹ ਤਾਂ।
ਹਾਂ ਹਾਂ,
ਉਹਦਾ ਪਹਾੜਾਂ ਕਣੀ ਨਾ ਗਿਆ ਹੈ।
ਹਾਂ, ਖਬਰਾਂ ਕਿੱਥੇ ਗਏ ਨੇ
ਕੋਈ ਨਾ
ਮੈਂ ਕਰਾਦਾ ਜੀ, ਮੈਂ ਕਰਾਦਾ ਕੰਮ,
ਇਹ ਸਭ ਰਲੀ ਮਿਲੀ ਭੁਗਤ ਇਹਨਾਂ ਦੀ।
ਫਿਰ।
ਮੈਂ ਕਰਾਦਾ,
ਇਹ ਤੂੰ ਕਿਉਂ ਲੱਗਦਾ ਲਵੇ, ਰਹਿਣ ਦੇ
ਨਹੀਂ ਨਹੀਂ ਮੰਮੀ ਜੀ, ਨਿਆਲਾ ਦੁੱਖ ਸੁੱਖ ਦਾ ਸਾਥੀ ਹੈ ਮੇਰਾ, ਬੈਠ ਨਿਆਲਿਆ।
ਮੈਂ ਕਰਾ ਦਾਂ।
ਬੇ। ਇਹਨੂੰ ਕੀ ਦੁੱਖ ਸੁੱਖ ਦਾ ਪਤਾ ਹੈ, ਤੁਸੀਂ ਚੁੱਪ ਕਰਕੇ ਅੰਦਰ ਆ ਜਾਓ।
ਨਿਆਲੇ ਨੇ ਇਹ ਕੰਮ ਬਹੁਤ ਟਾਈਮ ਕਰਿਆ, ਤੁਸੀਂ ਚਲੋ ਅੰਦਰ, ਅਸੀਂ ਆ ਗਏ, ਅਸੀਂ ਆ ਗਏ।
ਉਹ ਖੜ ਜਾ ਓਏ, ਪਾਣੀ ਨਾ ਪਾ ਦੀ ਸਾਰੇ ਚ ਹੀ, ਖੜ ਜਾ।
ਡੈਡੀ ਮੈਂ ਦੱਸਦਾ ਤੁਹਾਨੂੰ, ਮੈਂ ਕੋਰਸ ਬਹੁਤ ਕਰਿਆ, ਮੈਂ ਦੱਸਦਾ।
ਦੱਸੋ ਮੈਨੂੰ ਮੜਾ ਜਾ, ਮੈਂ ਕਿਹੜਾ ਰੋਜ਼ ਹੀ
ਮੰਮੀ
ਵੇ ਪੁੱਤ ਆ ਜਾਓ ਅੰਦਰ ਆ ਜਾਓ, ਆਪੇ ਕਰ ਲੂ ਜਿਹੜਾ ਕੁਛ ਕਰਨਾ ਇਹਨੇ।
ਲਾਉਣਾ ਫੁਲਕੇ।
ਤੁਸੀਂ ਚਲੋ ਜੀ ਅੰਦਰ।
ਕਿਵੇਂ ਕੰਡੇ ਬੀਜੇ ਨੇ ਆਪੇ ਚੁਗ ਲੂਗਾ।
ਓ ਵਗ ਜਾ, ਓ ਵਗ ਜਾ, ਵਗ ਜਾ,
ਹਾਂ ਵਗ ਜਾ ਨਾਲੇ
ਖੜ ਜਾ ਖੜ ਜਾ,
ਇੰਨਾ ਕੁ ਤਾਂ
ਨਾ ਵਗ ਜਾ,
ਤੂੰ ਹੀ ਆ
ਮੈਂ ਹੀ ਗੁੰਨ ਦੇਣਾ ਜੀ।
ਕਿਵੇਂ ਕਰਦਾ ਜਲੂਸ ਆਏਗਾ ਇਹ ਤੂੰ।
ਹੈਂ,
ਕੰਡਿਆਂ ਦੀ ਜੜ, ਤੂੰ ਹੀ ਆ।
ਹਾਂ ਤੂੰ ਹੀ ਨਹੀਂ ਹੈਗਾ ਕੰਜਰ।
ਕਾਹਨੂੰ ਲੜਦੇ ਹੋ ਜੀ, ਕਾਹਨੂੰ ਲੜਦੇ ਹੋ ਡੈਡੀ ਜੀ?
ਮੇਰਾ ਕਿਹੜਾ ਜੀ ਕਰਦਾ ਲੜਨ ਨੂੰ ਯਾਰ। ਆ ਦੇਖ ਲੈ ਕਿਵੇਂ ਧਰ ਲੈ ਲੈਣਾ, ਕੀ ਕਰਤਾ ਓਏ ਇਹ?
ਕਹਿ ਕਹਿ ਜਾਣੇ ਨੇ ਜੀ?
ਮੈਂ ਗੁੰਦਾ,
ਓਏ ਇਹ ਬੰਦਿਆਂ ਨੇ ਖਾਣਾ, ਮੱਛੀਆਂ ਨੂੰ ਨਹੀਂ ਪਾਉਣਾ ਇਹ।
ਖੜ ਜਾ ਇੱਕ ਮਿੰਟ, ਨਾਲੇ ਕਹਿ ਜਾਣੇ ਨੇ ਜੀ?
ਉਹ ਹੋਣਗੇ ਮੈਨੂੰ ਲੱਗਦਾ 14 15।
14 15।
ਹਾਂ,
ਐਂ ਕਰੋ ਜੀ, ਇੱਕ ਇੱਕ ਇੰਚ ਦੀ 15 ਢੇਰੀਆਂ ਲਾਓ। ਲਾ ਲਾ ਲੈ ਲਓ, ਇੱਕ ਇੱਕ ਇੰਚ ਦੀਆਂ 15 ਢੇਰੀਆਂ ਲਾ ਲਓ।
ਇੱਕ ਇੱਕ ਇੰਚ ਦੀਆਂ 15 ਢੇਰੀਆਂ, 15 ਕਿਹੜੇ
ਆਈਡੀਆ ਦੋ ਬਣਾ ਦੇਣਾ ਜੀ,
ਦੋ ਬਣਾ
ਹਿਸਾਬ ਨਾਲ ਲਾਏਗਾ?
ਆਟਾ ਘੱਟ ਹੋ ਜੂ।
ਹੈਂ, 15 ਲਾਉਣੀਆਂ ਪੈਣਗੀਆਂ ਜੀ। ਕਿਹੜਾ ਲਾਓ ਤੁਸੀਂ 15 ਢੇਰੀਆਂ?
ਉਹ ਮੈਂ ਤਾਂ ਐਂ ਕਹਿੰਦਾ ਸੀ ਕੇਰਾਂ ਗਿੱਲ ਪੂੰਜੀ ਜੀ ਕਰਕੇ ਪੇੜੇ ਬਣਾ ਲੈਂਦੇ ਆ।
ਮਹਾ ਮੈਂ ਰੋਟੀ ਬਣਾ ਕੇ ਦਿਖਾਉਂ ਤੁਹਾਨੂੰ। ਤੁਸੀਂ ਐ ਕਰੋ, ਲਾ ਕੇ ਢੇਰੀਆਂ ਨਾ ਆਲਾ ਦਵਾਲਾ ਢੱਕੋ, ਵਿਚਾਲੇ ਪਾਣੀ ਛੱਡ ਦਿਆਂਗੇ,
ਹਾਂ,
ਆਟਾ ਹੋਰ ਲਿਆਉਣਾ ਪਊ ਜੀ,
ਵਿਚਾਲੇ ਪਾਣੀ ਛੱਡਾਂਗੇ ਜੀ ਇਹਦੇ। ਖੜ ਜਾਓ,
ਆਟਾ ਹੋਰ ਲਿਆਉਣਾ ਪਊ।
ਇਹਦਾ ਬਥੇਰਾ ਆਟਾ ਹੈ।
ਕਾਏ ਹੋ ਗਈਆਂ ਇਹ,
ਮੈਨੂੰ ਤਾਂ ਲੱਗਦਾ ਘੱਟ ਰਹਿ ਗਈਆਂ, ਮੈਨੂੰ ਗਿਣਤੀ ਤਾਂ ਨਹੀਂ ਆਉਂਦੀ।
ਨਹੀਂ ਨਹੀਂ, ਪਾਣੀ ਪਾਓ ਤੁਸੀਂ, ਪਾਣੀ ਪਾਓ ਵਿੱਚ
ਹੈਂ
ਖੜ ਜਾਓ ਫਿਰ ਸੁੱਕਾ ਰੱਖ
ਇਹਦੇ ਪਾਣੀ।
ਗੁੰਨਾ ਜੀ,
ਲਈਏ। ਹੁਣ ਆਪਾਂ ਜੋ 7 ਢੇਰੀਆਂ ਅੱਡ ਕੱਢਾਂਗੇ ਸੁੱਕੇ ਦੀਆਂ।
ਅੱਛਾ, ਇਹਦਾ ਫੇਰ ਇਕੱਠਾ ਕਰਤਾ ਬਈ।
ਹਾਂ
ਪਾਈਏ ਪਾਣੀ?
ਪਾ ਦੋ।
ਇਹ ਚਾਲ ਬਈ, ਰਲਾ ਓਏ ਇਹਨੂੰ।
ਪਾ ਦੋ ਪਾਣੀ, ਹੋਰ ਪਊ।
ਹੋਰ ਪਾ ਦੋ।
ਬਾਲੀ ਨਾ ਮਤਰਾਲ ਹੋ ਜੇ।
ਨਹੀਂ ਨਹੀਂ, ਪਾਣੀ ਹੋਰ ਪਊਗਾ।
ਆਟਾ ਹੋਰ ਪਾਵਾਂਗੇ।
ਚੱਲ।
ਪਾਣੀ ਹੋਰ ਪਊ।
ਉਹ ਜ਼ਿਆਦੇ ਪਤਾ ਜੀ।
ਨਹੀਂ ਨਹੀਂ, ਪਾਣੀ ਤਾਂ ਪਊ।
ਉਹ ਗੁੰਨ ਦੇ, ਗੁੰਨ ਦੇ, ਕੁਛ ਨਹੀਂ ਹੁੰਦਾ ਇੱਧਰ।
ਪਾਣੀ ਪਾਣੀ ਪਾਓ।
ਪਿਆ ਆਟਾ ਹਜੇ।
ਆਟੇ ਤਾਂ ਮੈਂ ਬਥੇਰੇ ਗੁੰਨੇ ਨੇ ਜੀ, ਆਹ ਤਾਂ ਕੁਝ ਹੋਰ ਹੀ ਬਣ ਗਿਆ।
ਇੱਕ ਮਿੰਟ।
ਲੇਟੀ ਬਣ ਗਈ।
ਇੱਕ ਮਿੰਟ, ਇੱਕ ਮਿੰਟ, ਖੜ ਜਾ, ਪਰਾਂ ਕੱਢੀ ਹੱਥ, ਵੱਡੀ ਉਂਗਲੀ। ਇਹ ਤਾਂ 1 ਇੰਚ ਡੱਬੇ, 1 ਇੰਚ ਪਾਣੀ ਹੋਰ ਆਊ। ਪਾਣੀ ਪਾਓ।
ਪਾਣੀ ਹੋਰ।
ਹਜੇ ਪਾਣੀ ਹੋਰ
ਪਾਣੀ ਪਾਓ, ਪਾਓ।
ਇਹਦਾ ਉਹ
ਤੁਸੀਂ ਐ ਕਰੋ ਫਿਰ, ਮੇਰੀ ਗੱਲ ਸੁਣ ਲਓ।
ਹਾਂ।
ਇਹਨੂੰ ਭਰਾ ਜੀ ਨੂੰ ਖੇਡ ਲਵੀ ਲੈ ਚੱਲੋ।
ਕਰਾਂਗੇ ਕੀ ਇਹਦਾ?
ਜਿੰਨਾ ਪਾਣੀ ਪੂ ਹੋਰ ਪਾ ਲਿਓ।
ਇਹ ਤਾਂ ਉਹ ਪਰਾਤ ਜੀ ਬਣ ਗਈ, ਉਹ ਨਹੀਂ ਖੇਡਦੇ ਹੁੰਦੇ।
ਹਾਂ, ਮੈਂ ਵੀ ਇਹੀ ਕਹਿੰਦਾ ਸੀ, ਉਹ ਸਾਂਪ ਜੀ ਸਿੱਟ ਕੇ ਲੱਭਣੀ ਹੁੰਦੀ ਆ।
ਹਾਂ, ਕੰਗਣਾ ਕੰਗਣਾ ਖੇਡਦੇ ਹੁੰਦੇ ਨੇ।
ਯਾਰ ਤੇ ਉਹ ਬਣ ਗਈ। ਮੈਂ ਤਾਂ ਕਹਿੰਦਾ ਮਾਸੀ ਜੀ ਨੂੰ ਬੁਲਾ ਲਓ, ਨਾਲੇ ਲੜਾਈ ਅੱਧੀ ਰਹਿ ਜੂ, ਇਹਨੂੰ ਮਾਸਟਰ ਜੀ ਨੂੰ ਖੜਿਆ।
ਡੈਡੀ ਜੀ, ਲਿਆਓ ਮੰਮੀ ਜੀ ਨੂੰ ਕੰਗਣਾ ਖੜਾਈਏ।
ਸਾਂਪ ਲਵਾਵਾਂਗੇ।
ਉਹ ਮੈਥੋਂ ਕਾਹਨੂੰ ਉਹਦੇ ਥਾਪੜੇ ਲੱਗ ਜਾਣਗੇ, ਪਹਿਲਾਂ ਉੱਥੇ ਥਾਪੜੇ ਕੰਗਣਾ ਦੇ ਪੈ ਗਏ, ਹੁਣ ਇਹਦਾ ਨਾ ਟੂਆ ਕਟਾ ਦਿਓ ਮੈਥੋਂ।
ਗਲਤ ਹੋ ਗਿਆ ਜੀ ਇਹਦਾ, ਕੁਝ ਵੀ ਨਹੀਂ। ਆਟਾ ਤਾਂ ਲਿਆਉਂਦੀ ਨਹੀਂ, ਇਕੱਲਾ ਪਾਣੀ ਨਹੀਂ ਦਾ ਇਹ ਚੋਂ ਤਾਂ ਮੈਨੂੰ।
ਤੁਸੀਂ ਐ ਕਰੋ ਫਿਰ, ਸਰੋਂ ਦਾ ਤੇਲ ਪਾ ਕੇ ਕੜਾਹੀ 'ਚ ਚੁੱਲ੍ਹੇ ਤੇ ਧਰੋ, ਮੈਂ ਲਿਆਉਣਾ, ਗੁਲਗੁਲੇ ਲਾਹਾਂਗੇ।
ਇਹਦਾ ਪਕੌੜੀਆਂ ਨਿਕਲ ਗਈਆਂ, ਜਿੰਨਾ ਪਤਲਾ ਹੋ ਗਿਆ ਗੁਲਗੁਲਾ ਵੀ ਨਹੀਂ ਬਣਨਾ।
ਇਹਦਾ ਤੁਸੀਂ ਕੰਮ ਖਰਾਬ ਕਰਤਾ ਯਾਰ, ਚੰਗਾ ਭਲਾ ਮੈਂ ਗੁੰਨ ਲੈਂਦਾ ਆਟਾ, ਵਧੀਆ ਸੀ, ਰੋਟੀਆਂ ਪੱਕਦੀਆਂ ਹੋ ਜਾਂਦੀਆਂ।
ਗਲਤ ਹੋ ਗਈ ਗੱਲ।
ਤੁਸੀਂ ਤਾਂ ਹੋਰ ਹੀ ਕੁਛ ਕਰਤਾ ਯਾਰ।
ਜਾਂ ਫਿਰ ਇਹਨੂੰ ਪੁਣ ਲਓ ਭਾਈ, ਪੁਣ ਲਓ, ਆਟਾ ਆਟਾ ਰਹਿ ਜੂ।
ਹੈਂ? ਆਟਾ ਦੁਬਾਰੇ ਗੁੰਨਾਂਗੇ ਜੀ।
ਦੁਬਾਰੇ ਗੁੰਨ ਲਾਂਗੇ।
ਸੁਕਾ ਕੇ।
ਹਾਂ,
ਹੈਂ?
ਮੇਰੇ ਤਾਂ ਭਾਈ
ਇਹ ਹਿਸਾਬ ਨਾਲ ਤਾਂ ਫਿਰ ਗੱਟਾ ਆਟਾ ਦਾ ਲੱਗੂਗਾ।
ਮੇਰੇ ਤਾਂ ਲੰਚ 'ਚ ਮੁੜਕਾ ਵੜਨ ਵਾਲਾ ਮੈਂ ਤਾਂ ਭਾਈ।
ਸੱਚ ਤੁਹਾਡੇ ਲੰਚ ਪਿਆ ਹੋਈ ਕਿਵੇਂ ਆ ਜੀ ਅੱਖ?
ਅੱਖ ਤਾਂ ਠੀਕ ਆ, ਬਸ ਇੱਕ ਅੰਨਾ ਨਹੀਂ ਹੋਇਆ, ਲੋਟ ਹੈ।
ਨਿਆ ਲਿਆ, ਡੈਡੀ ਜੀ ਨੇ ਲੰਚ ਪਵਾਇਆ, ਪੁੱਛ ਲੈ ਮੜਾ ਜਾ।
ਦੁੱਖਾਂ ਨੇ ਖਾ ਲਏ।
ਦੁੱਖਾਂ ਨੇ ਤਾਂ ਘੇਰ ਰੱਖਿਆ।
ਮਾਸਟਰ ਜੀ, ਮੈਂ ਆਉਣਾ ਸੀ, ਅਸੀਂ ਪਤਾ ਲੈਣ।
ਹਾਂ, ਅੱਛਾ,
ਹੋਰ
ਹੈਂ, ਇਹਦਾ ਆਹ ਹੋ ਗਿਆ ਸਾਡਾ ਉਧਰ ਕੰਮ ਧੰਦੇ ਚ ਉਲਝ ਗਏ। ਸਾਨੂੰ ਪੌਦ ਨਾ ਮਿਲੀ ਮੌਕੇ ਤੇ ਆ ਕੇ, ਪੌਦ ਨਾ ਮਿਲੀ।
ਆਹੋ, ਹਾਂ ਹਾਂ,
ਉਹ ਉਦੋਂ ਬਾਅਦ ਅਸੀਂ ਕਿਹਾ ਵੀ ਚਲ ਉੱਥੇ ਪਤਾ ਕਰੇ ਆਉਂਦੇ ਆ, ਤੁਹਾਡੇ ਤੇ ਆਸ ਪੂਰੀ ਆ ਸਾਨੂੰ।
ਨਾ ਨਾ, ਬਹੁਤ ਹੈਗੀ।
ਪੌਦ ਉੱਥੇ ਪੌਦ ਹੀ ਲੈਣ ਆਇਆ।
ਅੱਜ ਤੋਂ ਪਹਿਲਾਂ ਜੀ ਦੇਖ ਕੇ ਆਇਆਂਗੇ, ਉਹ ਸਾਨੂੰ ਨਕੰਮੀ ਜੀ ਲੱਗੀ ਪਾ ਉਹਦਾ।
ਨਾ ਬਹੁਤ ਆਪਣੀ ਠੀਕ ਹੈ, ਪਹਿਲਾਂ ਆਪਾਂ ਨੂੰ ਲਾ ਲੈਣ ਦੇ, ਫਿਰ ਲੈ ਜਿਓ।
ਉੱਠਣ ਵਾਲੀ ਨਹੀਂ ਹੈਗੀ, ਗਰਮੀ ਕਰਕੇ ਉੱਠਦੀ ਨਹੀਂ ਉਹ ਤਾਂ ਬਾਹਲੀ।
ਨਹੀਂ ਫਿਰ ਆਪਣੇ ਤਾਂ ਬੰਦੇ ਖੜੇ ਨੇ ਨਾ ਉੱਥੇ ਜੀਰੀ ਵਾਲੇ ਵਿਚਾਲੇ ਖੜੇ ਨੇ ਬਾਣ ਦੇ, ਹੁਣ ਆਪਾਂ ਤੁਹਾਨੂੰ ਕਿਵੇਂ ਲਾ ਲੈਣ ਦੀਏ ਹਨਾ?
ਸਾਰੀ ਸਾਰੀ ਰਾਤ ਚ ਮੈਂ ਤਾਂ ਵੱਟਾਂ ਪੋਚੀਆਂ, ਮਾਂ ਤੜਕੇ ਨੂੰ ਗੱਡ ਦੇਣੀ ਆ।
ਫਿਰ ਤੁਸੀਂ ਨਹੀਂ ਮੇਰੀ, ਫਿਰ ਤੁਸੀਂ ਪੌਦ ਪਹਿਲਾਂ ਹਿਸਾਬ ਸਿਰ ਦੀ ਬੀਜਣੀ ਤੀ।
ਉਹ ਤਾਂ ਫਿਰ ਹੁਣ ਜਦੋਂ ਮੌਕੇ ਤੇ ਵਾਹਣ ਮਿਲ ਗਿਆ ਠੇਕੇ ਤੇ, ਤੁਹਾਨੂੰ ਚੱਲ ਸੱਚ ਦੱਸ ਦਿੰਨੇ ਆ।
ਚਲ ਐਂ ਕਰੋ, ਇਹਨੂੰ ਮੈਂਸ ਦੀ ਖੁਰਲੀ ਚ ਪਾਇਆ ਹੁਣ, ਹੋਰ ਤਾਂ ਕੋਈ ਹੱਲ।
ਨਹੀਂ ਫਿਰ ਐ ਨਹੀਂ, ਇਹ ਐ ਵਿਅਰਥ ਤਾਂ ਨਹੀਂ ਜਾਂਦਾ।
ਨਵਾਂ
ਹਾਂ,
ਮੈਂ ਕਹਿੰਦਾ ਵੀ ਤਵੇ ਤੈਨੂੰ ਮਾਲ ਪੂੜਾ ਲਾਉਣੇ ਆ ਇਹਦਾ ਆਪਾਂ, ਇਹਦਾ ਮਾਲ ਪੂੜਾ ਬਣੂ ਯਾਰ।
ਇਹਦਾ ਬਣੂ ਕੀ?
ਤੁਸੀਂ ਛੱਡੋ ਯਾਰ ਇਹਨੂੰ, ਮੈਂ ਪਾਣੀ ਤਾਂ ਨਹੀਂ ਪਿਆਉਣਾ ਤੁਹਾਨੂੰ, ਛੱਡੋ ਇਹਨੂੰ, ਮੈਂ ਪਰਾਂ ਸਿੱਟੇ ਹੋਣਾ।
ਚਲੋ ਜੀ,
ਛੱਡ ਦੋ, ਛੱਡ ਦੋ ਪਰਾਂ ਤੋਂ, ਬਸ ਦੇਖ ਲਈ ਤੁਹਾਡੀ ਬੱਦਲ ਬਾਈ, ਮੈਂ ਰਹਿਣ ਦੇ ਕਿ ਮੈਂ ਊਂ
ਨਹੀਂ ਮੈਂ ਕਹਿੰਦਾ ਮਾਲ ਪੂੜਾ ਬਣ ਜੂ ਜੀ ਇਹਦਾ।
ਚੱਲਦੀ ਮਾਸੜ ਜੀ ਦੀ ਵੀ ਨਹੀਂ
ਆਜਾਂ ਲੱਤ ਤੋਂ।
ਉਰੇ ਬੈਠ, ਉਰੇ ਬੈਠ।
ਚੱਲਦੀ, ਇਹਨਾਂ ਦੀ ਵੀ ਨਹੀਂ ਘਰੇ, ਮੈਨੂੰ ਇਹ ਲੱਗਦਾ ਹਨਾ ਜੀ।
ਇਹਦੀ ਕਿੱਥੇ ਚੱਲਦੀ ਹੈ ਤਾਂ ਯਾਰ, ਦਰਵੇਸ਼ ਬੰਦਾ, ਉਹ ਦੇਖ ਲੈ ਕਿਵੇਂ ਪਰਾਤਾਂ ਚੱਕੀ ਫਿਰਦਾ ਹੈ। ਆਹ ਦੇਖ ਲੈ ਜੁਰਤ ਆਪਣੇ ਚ, ਉਹ ਤਾਂ ਲੈ ਕੇ ਰਨ ਨੂੰ ਲੰਘ ਗਿਆ।
ਉਹ ਗਿਆ ਸੌਰੀ, ਬਹੂ ਉਹਦੀ ਗਈ ਆ ਉਹਦੇ ਪੇਕੀ, ਮੇਰੇ ਵਾਲੀ ਪੇਕੀ ਬੈਠੀ ਐ, ਮੈਂ ਉਹਦੇ ਪੇਕੀ ਬੈਠਾ।
ਕਰੀ ਕਰੀ ਇਹ ਹਾਲ ਆ। ਅੱਛਾ। ਹੂੰ।
ਮੰਨਦਾ ਉਹ ਮੇਰੇ ਪੇਕੀ ਬੈਠੀ ਐ, ਮੈਂ ਉਹਦੇ ਪੇਕੀ ਬੈਠਾ।
ਨਾ ਸਹੀ ਗੱਲ ਹੈ, ਜ਼ਰੂਰਤ ਵਾਲੀ ਗੱਲ ਹੈ ਫੁੱਲ।
ਇਹ ਬਾਈ ਜੁਰਤ ਵਾਲੇ ਬੰਦੇ ਦੀ ਗੱਲ ਹੁੰਦੀ ਐ, ਜੁਰਤ ਵਾਲੀ ਗੱਲ। ਹਾਂ, ਲਾਡੀ ਮਗਰ ਮਗਰ ਫਿਰਦਾ।
ਫਿਰ ਉਹ ਮੈਂ ਤਾਂ ਤੁਹਾਡੇ ਨਾਲ ਤੇ ਜਿੱਦੇ ਨਾਲ ਮੈਂ ਤੁਹਾਡੇ ਨਾਲ ਆ, ਮੈਂ ਤਾਂ ਨਾ ਤਾਂ ਕਦੇ ਕਿਸੇ ਚੀਜ਼ ਦੀ ਘਾਟ ਆਈ ਆ।
ਹਾਂ, ਆਉਣ
ਮੇਰਾ ਨਹੀਂ ਸੋਥੇ ਕੋਲੋਂ ਹੱਲਣ ਨੂੰ ਜੀ ਕਰਦਾ, ਦਿਲ ਦੀ ਗੱਲ ਦੱਸਾਂ ਜੇ ਮੈਂ ਤੁਹਾਨੂੰ।
ਮੈਂ ਤੈਨੂੰ ਦਿਲ ਦੀ ਗੱਲ ਮੈਂ ਦੱਸਾਂ, ਤੈਨੂੰ ਮੈਂ ਸਾਰੀ ਜ਼ਿੰਦਗੀ ਘਾਟ ਆਉਣ ਵੀ ਨਹੀਂ ਦਿੰਦਾ।
ਹੂੰ ਹੂੰ ਮੈਂ ਤਾਂ ਪਰਮਾਤਮਾ ਦਾ ਸ਼ੁਕਰ ਕਰਦਾ ਦੋਨੇ ਵੇਲੇ।
ਜਿੰਨਾ ਜਿੰਨਾ ਚਿਰ ਨੇ ਲਿਆ, ਜਿੰਨਾ ਚਿਰ ਨੇ ਲਿਆ ਸ੍ਰਿਸ਼ਟੀ ਰਹੂ, ਓਨਾ ਚਿਰ ਤੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ। ਦਿਨੇ ਬੋਲ ਮਾਰਦੀ, ਰਾਤ ਨੂੰ ਬੋਲ ਮਾਰਦੀ, ਜਾਨ ਹਾਜ਼ਰਾ ਓਏ।
ਆਏ ਆਏ, ਧੰਨਾ ਮਾਲਕਾ, ਧੰਨਾ ਮਾਲਕਾ ਸੱਚਾ।
ਹਾਂ, ਇਹ ਵੀ ਦੇਖ ਲੈ, ਯਾਰੀ ਪਰਤਿਆ ਕੇ ਦੇਖ ਲਈ,
ਮੰਨ ਲਈ ਜੀ ਗੱਲ ਮੈਂ, ਤੁਸੀਂ ਕਹਿਤਾ ਆਪਾਂ ਮੰਨ ਲਈ ਗੱਲ ਤੁਹਾਡੀ,
ਮੰਨਣੀ ਪਊ ਤੈਨੂੰ, ਤੂੰ ਦੱਸ ਦੀ ਮੈਨੂੰ।
ਮੰਨ ਲਈ।
ਹੈ ਹੁਣ ਡੈਡੀ ਜੀ ਪਤਾ ਨਹੀਂ ਕੀ ਪੂੜੇ ਲਾਉਣ ਲੱਗ ਗਏ।
ਓਏ ਆ ਜਾਓ ਫਿਰ, ਖੜੇ ਹੋ, ਹੱਥ ਉੱਤ ਧੋ ਤੁਸੀਂ ਆਟੇ ਵਾਲੇ।
ਆ ਗਏ
ਹੱਥ ਤਾਂ ਧੋਤੀ ਹੋਏ ਨੇ ਜੀ, ਇੱਥੇ ਹੀ ਘਚੋਲ ਲੈਤੀ ਸੀ ਤਾਈ ਚ।
ਹਾਂ।
ਤੋਲੇ।
ਅੱਛਾ, ਫਿਰ ਆ ਚੱਲੀ ਅੰਦਰ ਬਹਿਨੇ ਆ।
ਹਾਂ, ਨਹੀਂ ਅੰਦਰ ਨਹੀਂ ਬੈਠੇ, ਪੌਦ ਖਾ ਕੇ ਲਈਦਾ, ਪੌਦ ਲੈਣਾ ਹੈ ਜੀ।
ਪੌਦ ਲੈਣ ਆਇਆ?
ਹਾਂ ਜੀ,
ਉਹ ਪੌਦ ਤਾਂ ਏਡੀ ਏਡੀ ਆਪਣੀ ਹਜੇ, ਆ ਜਾਓ ਲੈ ਜਾਓ। ਇਹ ਤਾਂ ਮੇਰੇ ਸਾਲੇ ਸਾਰੀ ਪੌਦ ਲੈ ਜਾਣਗੇ ਜੇ ਦਸ ਤਾਂ ਪੌਦ ਤਿਆਰ ਹੋਈ ਪਈ ਐ। ਐਂ ਕਰਦੇ ਇਹਨਾਂ ਨੂੰ 26 ਵਾਲੀ ਬਹੁਤ ਦਿਖਾ ਦਿੰਨੇ ਆ, ਦੇਖ ਕੇ ਮੁੜ ਜਾਣਗੇ ਆਪੇ, ਉਹ ਤਾਂ ਏਡੀ ਏਡੀ ਕਾਜੇ। ਆ ਜਾਓ ਫਿਰ ਦਿਖਾ ਲਾਉਣਾ, ਆ ਜਾਓ।
ਚਲੋ।
ਤੁਰੇ ਹੋ ਕਰਾਂ, ਤੁਰੇ ਹੋ ਕਰਨ ਦੇਣ।
ਹਾਂ, ਆ ਗਏ ਜੀ, ਆ ਗਏ।
ਕਾਹਦੇ ਆਏ ਹੋ?
ਆਏ ਤਾਂ ਟਰੈਕਟਰ ਤੇ ਆਈ ਮਗਰ ਹਾਲ ਨੇ।
ਅੱਛਾ ਹਾਲ ਨੇ ਮਾਂ ਕਿਤੇ ਟਰਾਲੀ ਆ ਬਹੁਤ ਸਾਰੀ ਲਿਜਾਉਂਗੇ।
ਨਾ ਨਾ, ਉਹ ਤਾਂ ਐ ਗੱਲ ਭਈਆ ਆ ਗਿਆ ਤੀਗਾ।
ਹਾਂ ਹਾਂ ਹਾਂ,
175 ਨੇ ਓਏ ਨਾ ਲਿਆ, 175 ਭਈਏ ਨੇ ਜੀ।
ਹਾਂਜੀ
175 ਦਾ ਸਾਰਾ ਬਿਹਾਰ ਹੀ ਉੱਠ ਕੇ ਤੁਰਿਆ ਆ।
ਹਾਂ, ਤੇ ਉਹ ਫਿਰ ਆਇਆ ਸੀ, ਆਉਂਦੇ ਹੋਏ ਝੋਲਾਂ ਦੇ ਕੱਟੇ ਚੱਕੀ ਦੇ ਸਿੱਟੇ।
ਅੱਛਾ ਚੱਕੀ ਤੇ ਧਰੇ, ਠੀਕ ਆ।
ਹਾਂ, ਜਾਂਦੇ ਹੋਏ ਕਢਾ ਕੇ ਲੈ ਜਾਂਗੇ। ਹਾਂ, ਤੇ
ਕਰਤੇ ਹੋਣਗੇ।
ਪਈਏ ਜ਼ਿਆਦੇ ਨਹੀਂ ਹੋ ਗਏ?
ਭਈਏ ਫਿਰ ਆਏ ਆ ਸਪਲਾਈ ਕਰਨੇ ਸਾਰੇ ਪਿੰਡ ਨੂੰ, ਸਾਰਾ ਭਈਆ ਆਪਣੇ ਕੋਲੋਂ ਸਪਲਾਈ ਚੱਲਦੀ ਹੈ ਜੀ।
ਅੱਛਾ ਆਹੋ,
ਜਿਵੇਂ 75 ਕਿਤੇ ਤੌਰ ਤੇ, 5 ਕਿਤੇ ਤੌਰ ਤੇ, 10 ਕਿਤੇ ਤੌਰ ਤੇ।
ਆ ਨਿਹਾਲਾ ਵੀ ਮੇਰੇ ਵਾਂਗੂ ਲੰਘ ਜਾ ਮਾਰਦਾ ਵਿਚਾਰਾ ਹਨਾ।
ਇਹ ਹਾਂ, ਇਹਦੀ ਫਸਦੀ ਆ, ਕੁੰਡੀ ਫਸਦੀ ਆ ਜਿਹੜੀ ਜੀ।
ਆਹੋ ਤਾਂ ਮੈਨੂੰ ਪਤਾ ਹੈ।
ਹਾਂ
ਚਲੋ ਆ ਜਾਓ ਬੋਝ ਕੇ ਦੇਣੇ।
ਹਾਂ ਹਾਂ, ਮੰਗਦਾ ਬੋਝ ਕਿਤੇ ਨਹੀਂ, ਬਸ ਵਧੀਆ ਜੀ, ਪਹੁੰਚ ਬਿਠਾ ਦਿਓ ਸਾਨੂੰ।
ਪੌਦ ਪੌਦ ਦਿਖਾ ਦੇਣਾ ਤੁਹਾਨੂੰ, ਕਿਹੜਾ ਹੁੰਦਾ ਨਿਆਣੀ ਆ ਹਜੇ।
ਹਾਂ, ਨਿਆਲਾ ਜਾਣੇ, ਇਹ ਇਹਦਾ ਕੰਮ ਜਾਣੇ ਬਸ।
ਇਹ ਤਾਂ ਹੋਰ ਹੋ ਗਈ ਗੱਲ ਆ, ਦੇਖ ਬਹੁਤ ਆ ਦਾ ਛਿੱਦੜ ਜੀ ਹੋ ਗਈ ਆ, ਜਵਾਕ ਜੇ ਨੇ ਦਿੱਤਾ ਦੀ ਸੱਟਾ, ਐਤਕੀ ਬੁਰਾ ਹਾਲ ਹੀ ਹੈ।
ਆਹ ਬਹੁਤ ਜੀ, ਆਹ
ਹੈਂ
ਹੁਣ ਤੇਰੇ ਸਾਹਮਣੇ ਹੀ ਆ, ਫਿਰ ਮੈਂ ਦੋ ਪੌਦਾ ਤਾਂ ਹੈ ਨਹੀਂ ਇੱਥੇ, ਇੱਕੋ ਹੀ ਪੌਦਾ।
ਇਹਦਾ ਚੁੰਡੀਆਂ ਨਾਲ ਵੀ ਨਹੀਂ ਪੱਟੀ ਜਾਣੀ, ਨਾ ਇਹ ਚ ਪਾਣੀ ਆ।
ਮੈਂ ਤੈਨੂੰ ਐਂ ਕਹਿਣਾ, ਖੁਰਪਾ ਲਿਆਉਣੇ ਆਪਾਂ, ਗੱਦੀ ਘਾਹ ਵਾਂਗੂ ਪੱਟ ਕੇ ਬੋਰੀ ਚ ਪਾ ਲੈਂਦੇ ਆ।
ਖੁਰਪੇ ਵਾਲੀ ਕੰਮ ਹੋਇਆ ਪਿਆ ਜੀ।
ਹਾਂ,
ਹੋਰ
ਇਹਦਾ ਹਜੇ ਨਿਆਣੀ ਹੈ ਬਹੁਤ ਤੁਹਾਡੇ ਨਿਆਣੇ।
ਇਹ ਤਾਂ ਯਾਰ ਇਹ ਤਾਂ ਨਾਂ ਦੇਣ ਵਾਲੀਆਂ ਗੱਲਾਂ ਹੋ ਗਈਆਂ। ਨਿਆਲਿਆ ਪੌਦਾ ਇਹ ਤਾਂ ਗਵਾਂਢੀਆਂ ਦੀ ਦਿਖਾਤੀ, ਆਪਾਂ ਕਿਹੜਾ ਹੁਣ ਜਾਣੀ ਜਾਣਾ, ਬਾਹਣ ਦਾ ਤਾਂ ਪਤਾ।
ਇਹਦਾ ਅਸਲੀ ਨਿਆਣੀ ਆ। ਮੈਂ ਤੁਹਾਨੂੰ ਐ ਕਹਿਣਾ, ਆਹ ਟਰੈਕਟਰ ਦਾ ਲੀਹਾ ਇਹ ਬਹੁਤ ਗਾਂ ਵੀ ਬੀਜੀ ਹੋਈ।
ਹਾਂ, ਇਹ ਤਾਂ ਜਿਹੜੀ ਆਪਦੀ ਪਾਉਤੀ ਯਾਰ ਤੇਰੇ ਨੇ ਦਿੱਤੀ ਵੇਚ, ਇਹ ਤਾਂ ਗਵਾਂਢੀਆਂ ਤੋਂ ਲਾਉਣਗੇ।
ਓ ਵੇਚ ਕਾਹਨੂੰ ਦਿੱਤੀ ਬੋਲਿਆ, ਤੈਨੂੰ ਕਿਉਂ ਜਵਾਬ ਦੂੰ ਬਹੁਤ ਨੂੰ, ਅੱਗੇ ਕੀ ਲੈ ਕੇ ਨਹੀਂ ਗਿਆ ਤੂੰ?
ਹਾਂ,
ਕੀ ਹੋ ਗਿਆ?
ਆ ਗਿਆ ਮੁੰਡਾ, ਆ ਗਿਆ ਮੁੰਡਾ ਤੀਵੀਂ ਨੂੰ ਛੱਡ ਕੇ ਕਹਿੰਦੇ ਇਹ।
ਛੱਡਿਆ ਆ ਤੀਵੀਂ ਨੂੰ?
ਹਾਂ,
ਬਾਲਾ ਮੇਰਾ ਸਾਲ ਕਿਹੜਾ ਥੱਲੇ ਲੱਗ ਗਿਆ ਇਹ।
ਆ ਜਾ ਰੇ।
ਕੁੱਲੀ ਲੱਗਿਆ ਹੋਇਆ ਜੀ, ਇਹਨੂੰ ਪਾਲਾ ਲੱਗਦਾ ਤਾਂ ਕਰਕੇ ਥੱਲੇ ਮੈਂ ਇਹਨੂੰ ਪਾਲਾ ਲੱਗਦਾ ਤਾਂ ਮੁੰਡੇ ਨੂੰ ਆਪਣੇ ਨੂੰ, ਤਾਂ ਕਰਕੇ ਥੱਲੇ ਲੱਗਿਆ ਤੀਵੀਂ ਦੇ ਇਹ।
ਹੋਰ ਦਿਖਾ ਕੇ ਲਿਆਓ ਜੀ ਬਹੁਤ।
ਹੋਰ ਹੁਣ ਤੈਨੂੰ ਇਹ ਪਿੰਡ 'ਚ ਦਿਖਾ ਲਿਆ ਵੇ, ਜਿਹੜੀ ਹੈਗੀ ਦਿਖਾਤੀ।
ਆਪਦੀ ਤਾਂ ਫਿਰ ਆਹੀ ਹੈ, ਆਪਦੀ ਤਾਂ ਆਹੀ ਹੈ, ਜੇ ਹੋਰ ਕਿਸੇ ਦੀ ਦੇਖਣੀ ਆ ਦਿਖਾ ਲਿਓ ਨਾ।
ਉੱਚ ਕੋਟੀ ਦੇ ਕਿਸਾਨ ਪਹੁੰਚੇ ਹੋਏ ਨੇ ਪੌਦ ਦੇਖਣ ਹੈ।
ਹਾਂ, ਤੈਨੂੰ ਦੁੱਖ ਕੀ ਹੈ?
ਹਾਂ।
ਹਾਂ।
ਕਿਵੇਂ ਆ?
ਮੈਂ ਤਾਂ ਮਿਲਾਉਂਦਾ ਨਹੀਂ ਯਾਰ, ਮੈਂ ਤਾਂ ਮਿਲਾਉਂਦਾ ਨਹੀਂ।
ਕੀ ਹੋ ਗਿਆ?
ਨਾਮ ਲਿਆ ਫਿਰ।
ਨਾ।
ਹਾਂ।
ਓ
ਕਿਵੇਂ ਨੇ ਹਲੇ?
ਜੀ?
ਕਿਵੇਂ ਆ?
ਠੀਕ ਠਾਕ।
ਛੱਡਿਆ ਬਹੂ ਨੂੰ।
ਉਹਦਾ ਲਾ ਕੇ ਆਊ ਚਾਰ ਕੁ ਦਿਨ, ਉਹ ਕਹਿੰਦੇ ਸਾਡੀ ਜੀਰੀ ਜੂਰੀ ਦਾ ਕੰਮ ਆ ਹਜੇ। ਮੈਂ
ਸ਼ਾਬਾਸ਼ ਏ, ਉਰੇ ਕਾਹਨੂੰ ਆ ਜੀਰੀਆਂ ਕਿ ਸਾਡੇ ਕਿੱਥੇ ਨੇ ਜੀਰੀਆਂ? ਸਾਡੇ ਤਾਂ ਰੜੇ ਪਏ ਨੇ ਬਾਹਰ।
ਅਸੀਂ ਅਸੀਂ ਤਾਂ ਕਹੇ ਸਿੱਟਾ ਦਿੰਨੇ ਆ ਬਾਬਾ ਗਮਾਰੇ ਦਾ, ਜੇ ਹੋ ਗਿਆ ਠੀਕ ਆ।
ਉਹਦਾ ਸਾਡੇ ਤਾਂ ਕਹੇ ਮੀਂਹ ਸਾਰੀ ਹੁੰਦੀ ਆ ਫਸਲ।
ਹਾਂ, ਸਾਡੇ ਤਾਂ ਕਹੇ ਬਿਜਦਾ ਵਾਹਣ।
ਕੁੜੀ ਆਈ ਆ ਆਪਣੀ?
ਹਾਂ।
ਕੁੜੀ ਆਈ ਆ।
ਕੁੜੀ ਕਿੱਥੋਂ ਆਈ? ਇਹਦਾ ਪੌਦ ਲੈਣਾ ਇਹਨੇ। ਪੌਦ ਲੈਣੀ ਆ।
ਕੁੜੀ ਤੇਰੀ ਬਹੂ ਨਾਲ ਦੀ ਨੀ ਵੀ ਚੱਕਿਆ ਟੰਮਕ ਪੇਕੀ ਬਾਗੀ, ਕੰਮ ਕਰਦੀ ਆ, ਰੋਟੀਆਂ ਲਾਉਂਦੀ ਆ ਭਈਆਂ ਦੀਆਂ।
ਆਹੋ, ਪਤਾ ਹੈ।
ਹਾਂ।
ਤੇ ਬਹਿ ਜਾ, ਕੋਈ ਨਾ ਬਹਿ ਜਾ।
ਬੈਂਦੇ ਬੂੰਦੇ ਨਹੀਂ ਚੱਕ ਮਹਾ ਚੱਕਰ ਹੀ ਇੰਨੇ ਬਣੇ ਨੇ, ਬੈਠਣ ਵਾਲੀ ਗੱਲ ਹੀ ਨਹੀਂ।
ਨਾ, ਬਹਿ ਜਾ ਮਾੜਾ ਜਿਹਾ।
ਲਾਡੀਆ।
ਹਾਂ।
ਪੌਦ ਕਹਿੰਦੇ ਨੇ ਲੈਣ ਨੂੰ।
ਅੱਛਾ, ਪੌਦ ਫਿਰ ਪਟਾ ਦੇ, ਹੋਰ ਪਟਾ ਦੇ।
ਆਹ ਕਿੱਥੇ ਪਟਾਉਣ ਵਾਲੀ ਤਾਂ ਬੌਲੀਆਂ ਗੱਲਾਂ।
ਓਏ ਸੋਡਾ ਰੱਸਾ ਕਿਨੇ ਲਾਤਾ ਮੈਨੂੰ ਐਂ ਤਾਂ ਦੱਸ ਦੋ, ਤੂੰ ਕਦੋਂ ਆ ਗਿਆ ਜੇਲ੍ਹ ਚੋਂ ਓਏ?
ਇਹਨਾਂ ਨੇ ਜ਼ਮਾਨਤ ਕਰਾ ਲਈ।
ਇਹ ਤਾਂ ਜੀਰੀ ਲਵਾਉਣਾ, ਜਿੱਦੇ ਜੀਰੀ ਲੱਗ ਗਈ ਤੇਰੇ ਵਰਗੇ ਨੂੰ ਗਲਤ ਮਾਰ ਕੇ ਫੇਰ ਵਗ ਜੂ ਇਹ ਤਾਂ।
ਅੱਛਾ।
ਹਾਂ, ਇਹ ਤਾਂ ਬੰਦੇ ਮਾਰ ਕੇ ਹੀ ਜਾਂਦਾ ਬਾਈ।
ਹੋਰ ਬਹੁਤ ਕਤਲ ਕਰਤੇ ਨਾ ਇਹਨੇ।
ਇਹ ਤਾਂ ਇਹਨੇ ਲਿਆ ਆਪਾਂ ਨੂੰ ਬਾਲਾ।
ਹੋਰ ਆ ਕਤਲ ਤਾਂ ਇਹ ਕਰਦਾਗਾ, ਬਸ ਨਾ ਇਹਦਾ ਲੱਗ ਜਾਂਦਾ।
ਹੋਰ ਗੱਲਾਂ ਦੇਖ ਲੈ।
ਕਤਲ ਤਾਂ ਇਹ ਕਰਦਾ ਨਾ।
ਮੈਂ ਇਸ ਨੂੰ ਗੱਲ ਦੱਸਤੀ ਕਿ ਡੈਡੀ ਜੀ, ਸਾਨੂੰ ਲਾਈਟਲੀ ਨਹੀਂ ਲੈਣਾ, ਲਾਈਟਲੀ ਨਹੀਂ ਲੈਣਾ ਜੀ, ਬੰਦੇ ਬੜੇ ਖਤਰਨਾਕ ਆ, ਬੰਦੇ ਬੜੇ ਖਤਰਨਾਕ ਆ ਸੀ।
ਐਂ ਕਰੋ ਫਿਰ।
ਹੈਂ?
ਬਹੁਤਾ ਹੁਣ ਨਿਆਣੀ ਆ ਜਾਓ ਘਰੀ ਮੁੜ ਚੱਲਦੇ।
ਨਹੀਂ ਫਿਰ ਘਰੇ ਨਹੀਂ ਬਾਈ, ਦਾ ਪਿੰਡ ਨੂੰ ਜਾਣਾ, ਬੇਈਮਾਨਾ ਹੋ ਗਿਆ ਇਹ ਤਾਂ। ਉਹ ਗੱਲਾਂ ਹੋ ਗਈਆਂ, ਕਹਿੰਦੇ ਬੁੱਲੋ ਲਾ ਕੇ ਨੱਕ ਨਾ ਲਾਤਾ।
ਮੈਨੂੰ ਐਂ ਦੱਸ।
ਨੱਕ ਨਾਲੋਂ ਲਾ ਕੇ ਬੁੱਲ ਨਾਲ ਲਾਤਾ।
ਨਾ, ਨਾ।
ਨਹੀਂ, ਸਾਡੇ ਪਿੰਡ ਉਲਟ ਕਹਿੰਦੇ ਨੇ, ਸਾਡੇ ਪਿੰਡ ਉਲਟ।
ਮੈਨੂੰ ਐਂ ਦੱਸ।
ਤੁਹਾਡੇ ਪਿੰਡ ਦੇ ਹੈ ਹੀ ਪੁੱਠੇ।
ਅਸੀਂ ਸੁੱਖ ਕੇ ਦਿੱਤਾ ਹੋਇਆ ਕਣਕ ਤੈਨੂੰ ਸਿੱਟ ਕੇ ਜਾਈਏ, ਤੂੜੀ ਤੈਨੂੰ ਸਿੱਟ ਕੇ ਜਾਈਏ, ਹੈਂ, ਹੁਣ ਪੌਦ ਵੀ ਸਿੱਟ ਕੇ ਜਾਈਏ ਐਤਕੀ।
ਸੋਡੀ ਕੁੜੀ ਦਾ ਘਰ ਵੱਜਦਾ, ਸੋਡੀ ਕੁੜੀ ਦੇ ਘਰੇ ਪੌਦ ਜਾਣੀਆਂ, ਸੋਡੀ ਕੁੜੀ ਦੇ ਘਰੇ ਕਣਕ
ਇਹ ਨਹੀਂ ਰਾਜਦਾ, ਸਾਰੀ ਜ਼ਿੰਦਗੀ ਨਹੀਂ ਰਾਜਦਾ ਇਹ ਬੰਦਾ।
ਮੇਰੇ ਸਾਲ ਦਾ ਪਿਛਲੇ ਸਾਲ ਤਾਂ ਮੈਂ ਡਾਲ ਵੀ ਲਵਾ ਕੇ ਆਇਆ ਇਹਨਾਂ ਦੇ। ਤੂੰ ਦੇਖ ਲੈ, ਬੁੜਾ ਬੰਦਾ ਗਿਆ।
ਗੁਣ ਪੁੱਛ ਲੈ ਤੂੰ, ਕੋਈ ਹੈਗਾ?
ਗੁਣ ਕਿੱਥੇ ਇਹਨਾਂ ਕੋਲੇ?
ਹੋਰ ਇਹ ਜਿਹੜਾ ਢੋਲਾ ਦਿੱਤਾ, 3 ਕਿੱਲਿਆਂ ਦੀ ਨਾਲੀ ਪਾੜਤੀ ਉਹ। ਦੱਸੋ ਜੀ, ਕਿੱਧਰ ਗਈ ਪਾਈਪ?
ਅੱਛਾ, ਤੇਰੇ ਪੈਪ ਤਾਂ ਦੀਗੀ ਹੈ।
ਹਾਂ।
ਤੈਨੂੰ ਢੋਲੇ ਨਹੀਂ ਦੱਸੇ ਜਿਹੜੇ ਤਿੰਨ ਖਰਾਬ ਕਰਤੇ ਤਾਂ ਸਾਡੇ।
ਲਾਸ ਲਾਸ ਵੱਡੀ ਲਾਸ।
ਹਾਂ, ਵੱਡੀ ਲਾਸ਼ ਦੱਬ ਗਿਆ ਗੰਨੇ ਵਾਲੀ।
ਲਾਸ਼ ਦੱਬੋ ਇਹਨਾਂ ਨੂੰ।
ਮੇਰੇ ਸਾਲ ਦੀ 150 ਫੁੱਟ ਦੀ ਲਾਸ਼ ਤੀ ਉਹ।
ਲਾਸ਼ ਦੱਸ ਕਿੱਧਰ ਗਈ? ਖੜਾ ਹੋ ਮੜਾ ਜਾ।
ਕਿਹੜੀ ਲਾਸ਼, ਇਹ ਕੀ ਦੱਸੂ?
ਉਹਦਾ ਲਾਸ਼ ਤਾਂ ਐ ਹੋ ਗਿਆ ਜੀ।
ਹਾਂ।
ਆ ਉਹਦੇ ਜਿੱਦੇ ਰੋਜ਼ ਨਹੀਂ ਡਿੱਗਿਆ ਨਹਿਰ 'ਚ, ਰੋਜ਼ ਦੀਆਂ ਲੱਤਾਂ 'ਚ ਪਾ ਲਈ ਪਈ ਮੈਂ ਮਗਰ।
ਹਾਂ, ਕਾਹਨੂੰ ਮੇਰਾ ਸਾਲਿਆ, ਤੂੰ ਇਹਦਾ ਜੂਠਾ ਖਾਣ ਲੱਗ ਗਿਆ।
ਨਹੀਂ ਨਹੀਂ, ਮੈਂ ਸੱਚ ਗੱਲ ਦੱਸਦਾ ਤੁਹਾਨੂੰ।
ਗੱਲ ਸੁਣੋ ਪਹਿਲਾਂ। ਹਾਂ।
ਲੱਤਾਂ 'ਚ ਪਾਈ ਹੋਈ।
ਹਾਂ।
ਆ ਟਬੂਸੀ ਮਾਰ ਗਿਆ, ਪਹਿਲੀ ਵਾਰ ਵਗ ਗਿਆ, ਨਾਲ ਹੀ ਲਾਸ਼ ਲੈ ਗਿਆ।
ਚੱਲ ਬਾਈ।
ਲਾਸ਼ ਨਾਲ ਲੈ ਗਿਆ।
ਚਲੋ ਭਾਈ ਚਲੋ, ਵਧੀਆ।
ਚੱਲ ਪਾਤਾ ਭੋਗ।
ਲਾਸ਼ ਨਹੀਂ ਸੋਡੀ ਇੱਥੇ ਆਉਂਦੀ, ਅਸੀਂ ਲਾਸ਼ ਜ਼ਰੂਰ ਭਾਲ ਦਿਆਂਗੇ ਇੱਕ ਨੱਦੇ ਦੀ।
ਸਾਹਬ 'ਚ ਨਹੀਂ ਮੈਂ ਫਰਕ ਪੈਣਾ।
ਚੱਲ ਐਂ ਕਰ ਫਿਰ, ਮੈਂ ਚਮਚਾ ਲਿਆਉਣਾ, ਆਪਾਂ ਉਹ ਤੋਂ ਪੱਟ ਲੈਣਗੇ ਇਹ, ਹਨਾ?
ਕਿਉਂ ਓਏ?
ਹਾਂ, ਲੈ ਕੇ ਜਾਣੀ ਆ
ਚਮਚਾ ਨਾਲ ਨਹੀਂ ਸਰਦਾ, ਦੋ ਕਾਰਡ ਲੱਗਣਗੇ, ਇਹਦਾ ਕਾਰਡ
ਨਾ ਨਾ, ਪੌਦ ਕਹਿਣਾ ਮੈਂ ਤਾਂ, ਪੌਦ ਫਿਰ ਉਹਦੇ ਨਾਲ ਚਮਚੇ ਨਾਲ ਪੱਟ ਲਵਾਂਗੇ।
ਉਹ ਕਾਂ ਨੂੰ ਪੌਦ ਕਿਹੜਾ ਪੱਟਣ ਵਾਲੀ ਆ?
ਬਾਹਰ ਕੱਢ ਇਹਨੂੰ, ਬਾਹਰ ਕੱਢ ਲਾਂਗੜੇ ਨੂੰ।
ਕਿਤੇ ਗਿੱਲਾ ਹੋਊ।
ਨਹੀਂ, ਲਾਗੜਾ ਨਾ ਕਿਹੋ ਜੀ।
ਹਾਂ, ਉਹ
ਇਹ ਗੱਲ ਨਾ ਕਰ ਤੂੰ।
ਆਹ ਦੇਖ ਲਓ ਜੀ।
ਹੱਥੋਂ ਪਾਈ ਨਾ ਕਰ।
ਮੈਂ ਤਾਂ ਨਹੀਂ ਬੋਲਦਾ।
ਹਾਂ।
ਮਾਂ ਤੁਹਾਡੀ ਸਕੀਰੀ 'ਚ ਫਰਕ ਪੈ।
ਬੰਦਾ ਮਾਰ ਦੇ ਮੇਰੇ ਕੋਲੇ, ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦਾ।
ਉਹ ਗੱਲ ਸੁਣੋ ਮੇਰੀ।
ਖੁੱਲੀ ਛੁੱਟੀ ਆ।
ਇਹ ਤਾਂ ਬਹੁਤ ਵੱਡੀਆਂ ਫੜਾਂ ਨੇ ਵੀਰਾ।
ਹਾਂ।
ਮੇਰੀ ਗੱਲ ਸੁਣੋ, ਆਜੋ ਆਪਾਂ ਉਧਰ ਚੱਲਦੇ ਆਪਾਂ। ਉਹ ਤਾਂ ਹੈ ਨਹੀਂ ਤੁਹਾਡੇ ਪੱਟਣ ਵਾਲੀ। ਜੇ 10 20 ਗੁੱਛੀਆਂ ਲਿਜਾਣੀਆਂ ਨੇ, ਮੈਂ ਗਵਾਂਢੀਆਂ ਤੋਂ ਪਟਾ ਦਿੰਦਾ।
ਧੱਕੇ ਨਾ ਮਰਵਾਓ ਮੈਨੂੰ, ਮੈਂ ਤੁਹਾਨੂੰ ਦੱਸੀ ਆ ਨਾ ਮੇਰਾ ਗੁੱਸਾ।
ਜੇ ਮੇਰੀ ਗੱਲ ਸੁਣ, ਜੇ ਪੌਦ ਨਹੀਂ ਹੈਗੀ, ਚੌਲੇ ਤੋੜ ਲੈਨੇ ਆ ਜਾ।
ਜੇ ਗੁੱਸਾ ਵੱਧ ਗਿਆ।
ਚਲੋ ਕਰਾਂ ਤੁਹਾਨੂੰ, ਜੇ ਮੇਰੀ ਤਾਂ ਗੱਲ ਸੁਣ ਲੈ।
ਹਾਂਜੀ।
ਥੋੜੀ ਬਹੁਤੀ ਚਾਹੀਦੀ ਆ, ਥੋੜੀ ਬਹੁਤੀ ਤਾਂ ਪਟਾ ਦੇਣੇ ਇੱਕ ਅੱਧੀ ਪੰਡ।
ਨਹੀਂ, ਤੁਸੀਂ ਸਿੱਧਾ ਜਵਾਬ ਦਿਓ ਯਾਰ, ਚਿੱਟਾ ਵੀ ਦਿੰਦੇ ਨਹੀਂ।
ਜਵਾਬ ਨਹੀਂ ਦਿੰਦੇ।
ਫਿਰ ਜਵਾਬ ਸਮਝ।
10 ਲੀਟਰ ਦਾ ਤੇਲ ਮੱਚ ਗਿਆ।
ਤੂੰ ਤਾਂ ਮਾਲਕ ਹੀ ਨਹੀਂ ਯਾਰ, ਤੂੰ ਤਾਂ ਬੋਲਣ
10 ਲੀਟਰ ਦਾ ਤੇਲ ਮੱਚ ਗਿਆ ਆਪਣਾ।
ਤੇਰਾ ਤਾਂ ਹੱਕ ਹੀ ਨਹੀਂ ਬਣਦਾ ਬੋਲਣ ਦਾ।
ਮਾਲਕ ਖੜਾ, ਲੈ ਲਓ ਮਾਲਕ ਤੋਂ।
ਮਾਲਕ
ਮੈਂ ਕਦੋਂ ਕਿਹਾ ਦੀ ਟਰੈਟ ਬੋਰਡ ਖਿੱਚ ਕੇ ਲਿਆਓ?
ਹੈਂ?
ਮੈਂ ਤਾਂ ਕਹੀ ਨਹੀਂ ਬੋਰਡ ਲਿਆਓ ਵੱਡੀ।
ਅਸੀਂ ਤਾਂ ਲੈ ਜਾਂਗੇ, ਸਾਨੂੰ ਤਾਂ ਕੋਈ ਉਹ ਨਹੀਂ, ਅਸੀਂ ਤਾਂ ਮੁੱਲ ਲੈ ਲਾਂਗੇ।
ਹਲਾਂ ਤੋਂ ਕੀ ਕਰਾਉਣਾ ਤੁਸੀਂ?
ਅਸੀਂ ਤਾਂ ਮੁੱਲ ਲੈ ਲਾਂਗੇ ਬਾਈ।
ਲੈ ਕੇ ਆਓ ਗੰਨੇ ਵਾਲੀ।
ਹਾਂ।
ਆਹ ਦੇਖ ਲੈ ਸਬਜ਼ੀ ਦੇਖੀ।
ਧਰੀਆਂ ਪਈਆਂ ਨੇ ਇੱਥੇ।
ਸਬਜ਼ੀ ਦੇਖੀ ਸਬਜ਼ੀ।
ਆਹ ਦੇਖ ਲੈ, ਸਬਜ਼ੀ ਚੋਟੀ ਦੀ ਆ।
ਹੋਰ।
ਔਖਾ ਸਖਾਲਾ ਲਾਈ ਲਿਆਇਆ, ਜਿਉਂਦੀ ਰਹੇ ਬਿਸਨੋ ਬੁੜੀ, ਜਿਹਨੇ ਟੁੱਕ ਦੀ ਬੁਰਕੀ ਲਾਤੀ ਪਈ, ਜਿਉਂਦੀ ਰਹੇ ਵਿਚਾਰੀ। ਕਿ ਮਸਾਂ ਆਇਆ ਹੌਲੀ ਹੌਲੀ ਤੁਰ ਕੇ, ਅੱਗੇ ਤਾਂ ਬਥੇਰਾ ਮੁਲਕਾਂ ਇਹਨੂੰ ਤਾਂ ਬਥੇਰੇ ਜਾਈ ਜਾਂਦੇ ਨੇ, ਇੱਧਰ ਨੂੰ ਨਹੀਂ ਕੋਈ ਆਇਆ ਵੀ ਬਠਿਆ ਕੇ ਲੈ ਜੇ ਘੱਟੋ ਘੱਟ। ਕਿ ਮੁੜਕਾ ਆ ਗਿਆ ਲੈਂਚ 'ਚ, ਮੈਨੂੰ ਐ ਤੀ ਮੁੜਕਾ ਨਾ ਪੈ ਜੇ, ਮੇਰਾ ਸਾਲਾ ਵਾਧਾ ਵੱਧ ਜੂ। ਬੈਠੇ ਹੁਣੇ ਡੀਕਦੇ ਹੋਣਗੇ ਵਿਚਾਰੇ ਵੀ ਰੋਟੀ ਨੂੰ। ਓ ਸਰਬੀਆ, ਓ ਸਰਬੀ, ਓ ਲੈ ਭਾਈ ਰੋਟੀ ਫੜ ਓਏ। ਬੈਠੇ ਹੋ ਭਾਈ ਜਵਾਕੋ? ਹੈਂ, ਲੈ ਭਾਈ ਰੋਟੀ। ਔਖਾ ਸਖਾਲਾ ਭਾਈ ਅੱਜ ਤਾਂ ਲੈ ਆਇਆ ਮੈਂ ਲਾ ਕੇ, ਜਿਉਂਦੀ ਰਹੇ ਬਿਸਨੋ ਬੁੜੀ ਵਿਚਾਰੀ, ਲਾ ਕੇ ਦੇਤੀਆਂ ਉਹਨੇ। ਨੂੰ ਤਾਂ ਢਿੱਲੀ ਹੋ ਗਈ ਸਮਝ ਲੈ। ਉਹ ਤੇਰੀ ਅੰਬੋ ਤੋਂ ਨਹੀਂ ਬਣਦਾ ਭਾਈ ਕੁਛ। ਅੱਜ ਤਾਂ ਮੈਂ ਔਖਾ ਸਖਾਲੀ ਲਾ ਕੇ ਲਿਆਇਆ, ਕੱਲ ਨੂੰ ਐਂ ਕਰਾਂਗੇ, ਨਾਲੇ ਤਾਂ ਮੈਂ ਆਲੂ ਗੰਢੇ ਸਿੱਟ ਜੂ ਭਾਈ, ਦਾਲ ਇੱਥੇ ਹੀ ਕਰ ਲਿਆ ਕਰੋ ਤੁਸੀਂ, ਹੈਂ, ਨਾਲੇ ਆਟਾ ਲਿਆ ਕੇ ਧਰ ਦੂੰ ਮੈਂ ਇੱਥੇ। ਹੋਰ ਬਹੁਤ ਔਖਾ ਹੋਇਆ ਪਿਆ ਭਾਈ, ਤੁਸੀਂ ਆਪ ਹੀ ਸਮਝਦਾਰ ਹੋ। ਕੋਈ ਨਾ ਖਾ ਲਿਓ ਰੋਟੀ ਫਿਰ। ਸਰਬੀ ਕਿੱਧਰ ਗਿਆ? ਬਹੁਤ ਪੱਟਦਾ। ਚੱਲ ਕੋਈ ਨਾ, ਪੱਟ ਲੈਣ ਦੇ, ਆ ਕੇ ਖਾ ਲੂ ਭਾਈ। ਚੰਗਾ ਖਾ ਲਿਓ ਰੋਟੀ ਭਾਈ, ਇਧਰੋਂ ਭਰ ਲਿਓ ਮੋਟਰ ਤੋਂ ਪਾਣੀ ਪੂਣੀ।
ਹਮ ਫੇਰ ਆ ਗਏ। ਕਿਵੇਂ ਲੱਗੀ ਵੀਡੀਓ? ਤੁਹਾਡੇ ਸਾਹਮਣੇ ਪੇਸ਼ਕਸ਼ ਕਰਤੀ ਹੈ। ਵੀਡੀਓ ਤੇ ਕਮੈਂਟ ਕਰਕੇ ਦੱਸ ਦਿਓ ਬਈ ਚੰਗੀ ਲੱਗੀ, ਵਧੀਆ ਲੱਗੀ, ਕਿਹੜੇ ਡਾਇਲੌਗ ਵਧੀਆ ਲੱਗੇ। ਇਹੀ ਚੈਨਲ ਤੇ ਵੀਡੀਓ ਆਇਆ ਕਰਨਗੀਆਂ। ਮੇਰਾ ਦਮ ਚੜਿਆ ਪਿਆ। ਚੰਗਾ, ਸਤਿ ਸ੍ਰੀ ਅਕਾਲ।